ਲੋ ਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਹ ਛੋਟਾ ਪੁਰਚ ਸਾਰੇ ਨੂੰ ਅੱਜ ਇਸ਼ਨਾਨ ਕਰਾਵਾਂਗੇ ਆਪਾਂ, ਠੀਕ ਹੈ ਜੀ। ਵੇ ਮੱਛਰੇਵਾਂ ਚੜ੍ਹਿਆ ਇਹਨਾਂ ਨੂੰ, ਇਹ ਸਾਰੀਆਂ ਉੱਧਰ ਖੁੱਲ੍ਹੀਆਂ ਹੁੰਦੀਆਂ, ਅੱਜ ਇਹਨਾਂ ਨੂੰ ਔਖਾ ਹੋਇਆ ਪਿਆ ਕੰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਣਾ ਛੋਟੇ ਨੰਨੇ ਮੁੰਨੇ ਬੱਚਿਆਂ ਦਾ ਇਸ਼ਨਾਨ ਹੋ ਰਿਹਾ ਗਰਮੀ 'ਚ, ਠੀਕ ਹੈ ਜੀ। ਇੱਕ ਆਹ ਫਿਰਦੀ ਹੈ, ਅਜੇ ਇੱਕ ਅੱਧੀ ਬਾਹਰ ਰਹਿ ਗਿਆ, ਉੱਧਰ ਰਹਿ ਗਈ ਸੱਚ ਇੱਕ, ਠੀਕ ਹੈ ਜੀ। ਆਹ ਆਪਣਾ ਅੱਜ ਗੱਲ ਕਰੀਏ ਇਹਨਾਂ ਦੀ, ਇਹਨਾਂ ਨੂੰ ਅੱਜ ਗਰਮੀ 'ਚ ਇਹਨਾਂ ਦੀ ਅੱਜ ਪੂਰੀ ਅੱਜ ਕਹਿੰਦੇ ਹੁੰਦੇ ਨਾ ਇਸ਼ਨਾਨ ਹੋਏਗਾ, ਪੂਰੀ ਇਹਨਾਂ ਦੀ ਮਾਲਿਸ਼ ਹੋਵੇਗੀ, ਠੀਕ ਹੈ ਜੀ। ਤੇ ਇੱਕ ਤਾਂ ਮੇਰਾ ਪੁੱਤਰ ਐਡਾ ਗੰਦਾ ਨਾ, ਇਹ ਮੇਰੇ ਮਗਰ ਮਗਰ ਤੁਰਿਆ ਫਿਰੂਗਾ, ਠੀਕ ਹੈ ਜੀ। ਇਹ ਬਹੁਤ ਚੰਗਾ ਪੁੱਤਰ ਹੈ, ਇਹ ਇੱਧਰ ਇੱਥੇ ਜਾ ਕੇ, ਇਹ ਮੇਰਾ ਪੁੱਤਰ ਹੈ, ਭੱਜ ਗਿਆ ਜੀ। ਤੇ ਗੱਲ ਕਰੀਏ ਇਹਨਾਂ ਦੀ, ਆਹ ਤਾਂ ਹੈਗੀ ਆ ਮਿੱਤਰੋ ਵੀਰੋ ਆਪਣੀ ਬਜਰੰਗੀ ਦੀ, ਆਹ ABS ਦਾ, ਆਹ ਸੈਗ ਦੀ ਆ। ਉਹਨੇ ਦੇਖਣਾ ਪੈਣਾ, ਟੀਕੇ ਪਏ ਆਪਣੇ, ਮੈਨੂੰ ਖਿਆਲ ਭੁੱਲ ਗਿਆ, ਉਹ ਵੀ ABS ਦੀ, ਠੀਕ ਹੈ। ਇਹ ਇਕੱਠੇ ਟੀਕੇ ਭਰਾਏ ਸੀ। ਤੇ ਉਹ ਕੱਟੀ ਦਾ ਨਹੀਂ ਪਤਾ ਜੀ, ਕਿਉਂਕਿ ਉਹ ਆਪਾਂ ਮੱਝ ਲਈ ਸੀ ਮੁੱਲ। ਮੱਝ ਉਹ ਆਈ ਸੀ 1,30,000 ਦੀ ਤੇ ਛੇ ਸੱਤ ਇੱਕ 40 ਦੀ ਪੈ ਗਈ ਸੀ ਆਪਾਂ ਨੂੰ, ਠੀਕ ਹੈ ਜੀ। ਉਹਦੀ ਮਾਂ ਥੱਲੇ ਦੁੱਧ ਬਹੁਤ ਸੀ ਜੀ, 16 ਕਿਲੋ ਦੁੱਧ ਕੱਢਾ। ਉਹਦੀ ਮਾਂ ਸਵੇਰੇ ਸ਼ਾਇਦ ਵੇਚਾਂਗੇ ਆਪਾਂ, ਗੱਭਣ ਹੋ ਗਈ ਆ 40, 35, 40 ਦਿਨਾਂ ਦੀ, ਸੱਜਰ ਪਾਉਣੀ ਆ ਕਿਉਂਕਿ ਆਪਣਾ ਦੁੱਧ ਦਾ ਕੰਮ ਹੈ। ਤੇ ਗੱਲ ਕਰਦੇ ਆ ਇਹਨਾਂ ਦੀ ਗਰੋਥ ਦੀ, ਚੰਗਾ ਠੀਕ ਹੈ, ਆਪਦੇ ਟਾਈਮ ਦੇ ਅਨੁਸਾਰ ਠੀਕ ਨੇ, ਤੇ ਜ਼ਿਆਦੀਆਂ ਨਾ ਹਲਕੀ ਆ ਨਾ ਵਜਨ, ਮਤਲਬ ਠੀਕ ਚੱਲ ਰਿਹਾ ਕੰਮ। ਨਾ ਕੱਟੀ ਦਾ ਪੂਰਾ ਵਜਨ ਹੈ, ਠੀਕ ਹੈ ਜੀ। ਅੱਛੀ ਜਾ ਰਹੀ ਹੈ, ਉਹ ਵੱਛੀ ਵੀ ਅੱਛੀ ਜਾ ਰਹੀ ਹੈ, ਠੀਕ ਹੈ ਜੀ। ਪਹਿਲਾਂ ਅਚਾਰ ਤੇ ਕਾਫ ਸਟਾਰਟਰ, ਅਚਾਰ ਦੇ ਵਿੱਚ ਬਣੀ ਹੋਈ ਫੀਡ, ਘਰ ਦਾ ਬਣਿਆ ਮਿਨਰਲ ਮਿਕਸਚਰ ਪਾ ਰਹੇ ਹਾਂ ਆਪਾਂ ਇਹਨਾਂ ਨੂੰ, ਠੀਕ ਹੈ ਜੀ। ਪਰਮਾਤਮਾ ਮਿਹਰ ਕਰੇ। ਤੇ ਲੈ ਸਣੀ ਮਾਰ ਪਾਣੀ, ਛੱਡ ਦੇ, ਮਾਰਤਾ ਬੁਰਸ਼ ਸਾਰੇ ਨੂੰ। ਚੱਲ ਠੀਕ, ਮਾਰ ਦੇ ਫਿਰ, ਪਾਣੀ ਮਾਰ ਦੇ ਬਸ ਫਿਰ। ਤੇ ਪਰਮਾਤਮਾ ਮਿਹਰ ਕਰੇ ਆਉਣ ਵਾਲਾ ਆਪਣਾ ਇਹ ਵੀ, ਕਿਉਂਕਿ ਜਿਹੜੀ ਡੇਅਰੀ ਫਾਰਮ ਹੁੰਦਾ ਇਹਨਾਂ ਸਿਰ ਤੇ ਹੁੰਦਾ ਜੀ, ਕਿਉਂਕਿ ਜਿਹੜਾ ਆਉਣ ਵਾਲਾ ਟਾਈਮ ਹੁੰਦਾ ਇਹਨਾਂ ਦਾ ਹੀ ਹੁੰਦਾ, ਠੀਕ ਹੈ। ਪਰਮਾਤਮਾ ਮਿਹਰ ਕਰੇ ਇਹਨਾਂ ਤੇ, ਲੰਮੀ ਉਮਰਾਂ ਕਰਨ। ਤੇ ਆਹ ਮੇਰਾ ਪੁੱਤਰ ਬਹੁਤ ਤੇਜ਼ ਆ, ਇਹ ਮੇਰਾ ਪੁੱਤਰ ਨੂੰ ਹੱਥ ਨਹੀਂ ਲੱਗਣ ਦਿੰਦਾ ਇਹ। ਆਹ ਮੇਰਾ ਪੁੱਤਰ ਹੈ ਗੱਕਾ ਜਿਹਾ, ਠੀਕ ਹੈ। ਬਾਬਾ ਮਿਹਰ ਕਰੇ। ਤੇ ਆਹ ਮੇਰਾ ਨੀਲੀ ਰਾਵੀ ਦੀ, ਆਹ ਤਾਂ ਗ੍ਰੈਡਡ ਦੀ ਹੈ। ਤੇ ਆਹ ਸਾਰੀਆਂ ਵੱਛੀਆਂ ਆਪਣੇ ਘਰ ਦੀਆਂ, ਪਰਮਾਤਮਾ ਨੇ ਮਿਹਰ ਕੀਤੀ, ਸਭ ਗੱਭਣ ਹੋ ਗਈਆਂ। ਠੀਕ ਹੈ, ਆਹ ਲਾਲ ਦੋਵੇਂ ਗਾਵਾਂ ਆਪਣੀਆਂ ਵਹਿੜਾਂ ਗੱਭਣ ਹੋ ਗਈਆਂ, ਠੀਕ ਹੈ ਜੀ। ਤੇ ਅੱਜ ਆਪਣੀ ਆਹ ਵੀਡੀਓ ਸੀ। ਆਪਾਂ ਇਹਨਾਂ ਨੂੰ ਪਹਿਲਾਂ ਕੱਲ੍ਹ ਤਾਂ ਗਾਈਆਂ ਵੀ ਇਸ਼ਨਾਨ ਕਰਾਏ ਸੀ ਆਪਾਂ, ਠੀਕ ਹੈ ਜੀ। ਆਪਣਾ ਸਾਰੀਆਂ ਗਾਈਆਂ ਖੜੀਆਂ, ਠੀਕ ਹੈ ਜੀ। ਤੇ ਮੱਝਾਂ ਆਪਾਂ ਬਾਹਰ ਕੱਢਤੀਆਂ, ਠੀਕ ਹੈ ਜੀ। ਤੇ ਮੈਂ ਕਿਹਾ ਵੀ ਅੱਜ ਇਹਨਾਂ ਦਾ ਵੀ ਇਸ਼ਨਾਨ ਕਰ ਲਈਏ, ਛੋਟੇ ਬੱਚਿਆਂ ਦਾ। ਗਰਮੀ ਆ ਗਈ, ਬੁਰਸ਼ ਬਰਸ਼ ਮਾਰ ਕੇ, ਠੀਕ ਹੈ ਜੀ। ਤੇ ਜਿਹੜਾ ਸੇਵਾ ਕਰਿਆ ਕਰੋ ਇਹਨਾਂ ਦੀ, ਬੱਚਿਆਂ ਦੀ। ਤੇ ਕਿਉਂਕਿ ਆਪਾਂ ਤੇ ਨਾ ਤੇ ਕਿਸੇ ਨੂੰ ਦਿੰਦੇ ਆਪਾਂ, ਠੀਕ ਆ। ਕਈ ਲੈ ਦੇ ਮੰਡੀ ਕੱਟੂਆਂ ਨੂੰ ਵੱਛੀਆਂ ਕੱਟੀਆਂ, ਮੈਂ ਨਹੀਂ ਦਿੰਦਾ ਜੀ। ਆਹ ਮੇਰੇ ਘਰ ਉਹ ਵੱਛੀਆਂ ਦੇਖੋ ਜੀ, ਮੈਂ ਪਾਲ ਹੀ ਲਈਆਂ, ਠੀਕ ਹੈ ਜੀ। ਉਹਨਾਂ ਦੀਆਂ ਮਾਵਾਂ ਵੇਚ ਦਿੱਤੀਆਂ ਸੀ, ਮੇਰੇ ਕੋਲ ਵਿਕ ਗਿਆ ਸੀ। ਮੈਂ ਵੱਛੀਆਂ ਲਾਹ ਲਈਆਂ ਸੀ, ਵੱਛੀਆਂ ਨਹੀਂ ਦਿੱਤੀਆਂ। ਮੈਨੂੰ ਪਤਾ ਸੀ ਇਹਨਾਂ ਦੀ ਜਾ ਕੇ ਕਿਸੇ ਨੇ ਸਾਂਭ ਸੰਭਾਲ ਕੇ ਵੀ ਨਹੀਂ ਕਰਦੇ, ਦੇ ਦਿੰਦੇ ਅੱਗੇ। ਮੈਂ ਕਿਹਾ ਗਾਵਾਂ ਲੈ ਜਾਓ, ਵੱਛੀਆਂ ਨਹੀਂ ਮਿਲਦੀਆਂ, ਠੀਕ ਹੈ। ਅੱਜ ਨਹੀਂ ਦਿੱਤੀਆਂ, ਅੱਜ ਆਪਣੀਆਂ ਗਾਵਾਂ ਬਣ ਗਈਆਂ, ਠੀਕ ਹੈ। ਪਰਮਾਤਮਾ ਮਿਹਰ ਕਰੇ। ਅੱਜ ਗੱਭਣ ਹੋ ਗਿਆ, ਬਹੁਤ ਚੰਗੀ ਵੱਛੀ ਹੈ ਜੀ, ਠੀਕ ਹੈ ਜੀ। ਤੇ ਇੱਦਾਂ ਹੀ ਇਹ ਆ। ਇੱਕ ਨਾ ਤੁਹਾਨੂੰ ਮੈਂ ਵੀਡੀਓ 'ਚ ਪਾਊਂਗਾ ਇੱਕ ਨਾਲ, ਠੀਕ ਹੈ ਜੀ, ਉਹ ਮੈਂ ਤੁਹਾਨੂੰ ਗੱਲ ਦੱਸੂੰਗਾ। ਇੱਕ ਨਾਲ ਇੱਕ ਬਾਹਰ ਵੱਛੀ ਲਈ ਆਪਾਂ ਹੁਣੇ, ਮਤਲਬ 3 ਕੁ ਦਿਨਾਂ ਦੀ ਹੈ, 3 ਦਿਨਾਂ ਦੀ ਵੱਛੀ, ਉਹ ਮੈਂ ਚੱਕ ਲਿਆਇਆ। ਤੇ ਉਹਦੀ ਤੁਹਾਨੂੰ ਮੈਂ ਬਾਹਰ ਵੀਡੀਓ 'ਚ ਨਾਲ ਐਡ ਕਰੂੰਗਾ ਇਸ ਵੀਡੀਓ ਦੇ। ਤੇ ਪਰ ਵੀਰੇ, ਇਹਨਾਂ ਦੀ ਸਾਂਭ ਸੰਭਾਲਿਆ ਕਰੋ, ਬੜਾ ਕਹਿੰਦਾ ਜਿਹੜਾ ਮਿਹਨਤ ਹੁੰਦੀ ਹੈ ਨਾ, ਮਿਹਨਤ ਮੁੜਦੀ ਆ, ਠੀਕ ਹੈ ਜੀ। ਮਿਹਨਤ ਕਰਾਂਗੇ ਨਾ ਆਪਾਂ, ਮੁੜਦੀ ਹੈ, ਠੀਕ ਹੈ ਜੀ। ਆਪਾਂ ਇਹਨਾਂ ਤੇ ਮਿਹਨਤ ਕਰੀ ਜਾਂਦੇ ਹਾਂ ਤੇ ਪਰਮਾਤਮਾ ਮਿਹਰ ਕਰੂਗਾ ਤੇ ਆਉਣ ਵਾਲਾ ਟਾਈਮ ਫਿਰ ਇਹ ਵੀ ਆਪਣੀਆਂ ਗਾਈਆਂ ਬਣ ਜਾਣਗੀਆਂ ਤੇ 2 ਰੁਪਈਏ ਰਲ ਜਾਣਗੇ, ਠੀਕ ਹੈ ਜੀ। ਤੇ ਆਪਣਾ ਪਰਿਵਾਰ ਜੇ ਆਪਣਾ ਸਹਿਯੋਗ ਦਿੰਦਾ ਨਾਲ, ਤੇ ਇਹ ਕੋਈ ਵੀ ਰੱਖਣੀਆਂ ਔਖੀਆਂ ਨਹੀਂ ਜੇ ਪਰਿਵਾਰ ਦਾ ਸਹਿਯੋਗ ਹੈਗਾ ਤੇ, ਕਿਉਂਕਿ ਇਕੱਲਾ ਬੰਦਾ ਨਹੀਂ ਕਰ ਸਕਦਾ, ਪਰਿਵਾਰ ਦਾ ਸਹਿਯੋਗ ਜ਼ਰੂਰੀ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਸੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਆ ਜੀ ਆ ਵੱਛੀ ਬਾਰੇ। ਇਹ ਆਪਾਂ ਅੱਜ ਪੜੋਸੀ ਕੋਲ ਚੱਕ ਕੇ ਲਿਆਇਆ ਮੈਂ, ਜਾਣੀ ਇਹਦੀ ਮਾਂ ਨਾ ਜੀ, ਮਤਲਬ ਸ਼ਾਇਦ ਤੁਹਾਨੂੰ ਦਿਖਾਵਾਂਗਾ ਮੈਂ, ਮਰੀ ਜੀ, ਜਿਵੇਂ ਬੱਕਰੀ ਹੁੰਦੀ ਨਾ, ਬੱਕਰੀ ਤੋਂ ਵੀ ਮਰੀ ਹੋਈ, ਠੀਕ ਹੈ ਜੀ। ਤੇ ਪੱਠੇ ਨਹੀਂ ਪਾਉਣੇ, ਗੰਦੇ ਨਾਲਿਆਂ 'ਚ, ਗੰਦੀ ਰੂੜੀਆਂ 'ਚੋਂ, ਛੱਪੜਾਂ 'ਚ ਗੰਦਾ ਮੁੱਸਾ ਘਾਹ ਖਾ ਖੂ ਕੇ ਵਿਚਾਰੀ ਉਹਦਾ ਪੇਟ ਭਰਦੀ ਰਹੀ। ਤੇ ਅੱਜ ਉਹ ਬੈਠ ਗਈ। ਉਹ ਬੈਠਣਾ ਤਾਂ ਉਹਨੇ ਹੈਗਾ ਹੀ ਸੀ, ਜਦੋਂ ਕਮਜ਼ੋਰੀ ਸੀ, ਬੱਚਾ ਸੀ ਅੰਦਰ, ਖੁਰਾਕ ਨਹੀਂ ਮਿਲੀ। ਤੇ ਫਿਰ ਮੈਂ ਵੱਛੀ ਚੱਕ ਲਿਆ। ਮੈਂ ਕਿਹਾ ਵੀਰੇ ਗਾਂ ਤੇ ਜਾਣੀ ਜਾਣੀ ਹੈ ਗਾਂ ਤੇ, ਕਿਉਂਕਿ ਕੱਲ੍ਹ ਪਰਸੋਂ ਦੇ ਮੈਂ ਟੀਕੇ ਲਵਾ ਰਿਹਾ ਉਹਨਾਂ ਨੂੰ, ਉਹਨਾਂ ਦੀ ਗਾਂ ਨੂੰ, ਠੀਕ ਹੈ। ਡਾਕਟਰ ਸਾਹਿਬ ਸੱਦ ਕੇ ਪਹਿਲਾਂ ਤਾਂ ਬੱਚਾ ਕਢਵਾਇਆ, ਮੈਂ ਡਾਕਟਰ ਨੂੰ ਆਵਾਜ਼ ਮਾਰੀ, ਫੋਨ ਕੀਤਾ ਮੈਂ, ਵੀਰੇ ਆ ਇੱਕ ਵਾਰੀ ਆ। ਉਹਨੇ ਆਣ ਕੇ ਹੱਥ ਪਾਇਆ ਤੇ ਵਿਚਾਰੀ ਆ ਤਾਂ ਗਾਂ ਦੇ ਅੰਦਰ ਤੇ ਬੱਚਾ ਤਿਆਰ ਹੈ ਸੂਣ। ਉਹਨੇ ਬੱਚਾ ਕੱਢਿਆ। ਉਸ ਤੋਂ ਬਾਅਦ ਉੱਠੀ ਨਹੀਂ ਗਾਂ, ਕਮਜ਼ੋਰੀ ਆ ਗਈ, ਬਹੁਤ ਜ਼ੋਰ ਲਾਇਆ, ਨਹੀਂ ਉੱਠੀ। ਤੇ ਫਿਰ ਅੱਜ ਵੀਰੇ ਆਪਾਂ ਅੱਜ ਬੱਚਾ ਚੱਕ ਲਿਆਏ ਘਰੇ ਆਪਣੇ, ਤੇ ਪਰਮਾਤਮਾ ਮਿਹਰ ਕਰੇ ਆਪਾਂ, ਕਿਉਂਕਿ ਆਪਾਂ ਨੂੰ ਪਰਮਾਤਮਾ ਨੇ ਵਾਧੂ ਦਿੱਤਾ ਦੁੱਧ, ਤੇ ਵੈਸੇ ਵੀ ਚਲੋ ਪਰਮਾਤਮਾ ਦੀ ਵਾਧੂ ਦੇਣ ਆਪਾਂ ਨੂੰ, ਜੋ ਕੁਛ ਹੈਗਾ ਉਹ ਵੀ ਸਤਿਗੁਰ ਦਾ, ਬਾਬਾ ਵਲੈਤ ਸ਼ਾਹ ਦਾ, ਠੀਕ ਹੈ ਜੀ। ਤੇ ਪਾਲ ਲਾਂਗੇ ਆਪਾਂ ਇਹਨੂੰ, ਕੋਸ਼ਿਸ਼ ਕਰਾਂਗੇ ਆਪਣੀ। ਦੁੱਧ ਖੁੱਲ੍ਹਾ ਪਾਣੀ, ਚਲੋ ਸਵੇਰੇ ਸ਼ਾਮ, ਜ਼ਿਆਦਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਪਿਆਇਆ ਤਾਂ ਵੀ ਵਾਧੂ, ਇਹਨੇ ਪਲ ਜਾਣਾ। ਇਹਨੂੰ ਨਹੀਂ ਆਪਾਂ ਮਰਨ ਦਿੰਦੇ, ਠੀਕ ਹੈ। ਪਰਮਾਤਮਾ ਦਾ ਹੱਥ ਹੋਵੇ ਉੱਤੇ। ਤੇ ਜੇ ਆਪਾਂ ਨਾ ਲਿਆਂਦੇ ਤਾਂ ਸ਼ਾਇਦ ਇਹ ਵਿਚਾਰੀ ਬੇਜ਼ੁਬਾਨ ਨੇ ਵੀ ਨਹੀਂ ਰਹਿਣਾ ਸੀ, ਕਿਉਂਕਿ ਦੁੱਧ ਹੈ ਨਹੀਂ ਸੀ ਉਹਦੇ ਕੋਲ। ਗਾਂ ਉੱਠੂਗੀ ਤੇ ਦੁੱਧ ਪਿਆਊਗੀ, ਵੈਸੇ ਵੀ ਗਾਂ ਥੱਲੇ ਦੁੱਧ ਨਹੀਂ ਹੈਗਾ, ਕੁਛ ਨਹੀਂ ਗਾ, ਸਾਫ਼ ਹੀ ਹੈ। ਤੇ waheguru mehar ਕਰੇ ਤੇ ਸਾਰੇ ਅਰਦਾਸ ਕਰਿਓ ਕਿ ਵੱਛੀ ਅੱਗੇ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਜਦੋਂ ਭੱਜੀ ਨਾ, ਭੱਜ ਨੱਸ ਕੀਤੀ, ਫਿਰ ਤੁਹਾਨੂੰ ਮੈਂ ਵਿਖਾਵਾਂਗਾ ਵੀਡੀਓ 'ਚ, ਠੀਕ ਹੈ ਜੀ। ਤੇ ਨੇਕ ਕੰਮ ਕਰਿਆ ਕਰੋ, ਚੰਗੇ ਕੰਮ ਕਰਿਆ ਕਰੋ, ਠੀਕ ਹੈ ਜੀ। ਇਹੋ ਜਿਹੀ ਕਿਤੇ ਬੇਜ਼ਬਾਨ ਹੋਣ, ਸਾਂਭ ਲਿਆ ਕਰੋ, ਲੈ ਲਿਆ ਕਰੋ, ਜੇ ਕਿਸੇ ਦੀ ਨਹੀਂ ਗੁੰਜਾਇਸ਼ ਹੁੰਦੀ ਜਾਂ ਨਹੀਂ ਹੁੰਦਾ, ਚਲੋ ਠੀਕ ਹੈ ਜੀ। ਹੁਣ ਤੱਕ ਇਹਦਾ ਇੱਕ ਗਾਂ, ਇੱਕ ਹੋਰ ਸੀ ਉਹਨਾਂ ਕੋਲ ਗਾਂ ਇੱਕ ਚਿੱਟੇ ਰੰਗ ਦੀ, ਉਹ ਮੈਂ ਕਿਸੇ ਨੂੰ ਕਹਿ ਕੇ ਸਵੇਰੇ ਧੱਕੇ ਨਾਲ ਲੜ ਕੇ ਕਿਸੇ ਨੂੰ ਫੜਾਈ ਮੈਂ। ਮੈਂ ਦੇ ਨਹੀਂ ਤੇ ਮੈਂ ਪਰਚਾ ਕਰਾਊਂਗਾ ਤੇਰੇ ਤੇ। ਤੇ ਹੁਣ ਉਹ ਦੇ ਦਿੱਤੀ ਉਹ ਕਿਸੇ ਨੂੰ। ਮੈਂ ਕਿਹਾ ਇੱਕ ਇਹਦੀ ਤੇ ਨਾ ਮਾਰ ਚੱਲ। ਤੇ ਪਰਮਾਤਮਾ ਮਿਹਰ ਕਰੇ, ਇਹਨੂੰ ਬਚਾ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।